ਫਿਰੋਜ਼ਪੁਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਜਿੱਥੇ ਬੀਤੇ ਕੱਲ ਤੋਂ 6 ਲੋਕ ਲਾਪਤਾ ਨੇ ਜਿਸ ਚੋਂ 4 12ਵੀਂ ਚ ਪੜਦੇ ਸਟੂਡੈਂਟਸ ਨੇ ਤੇ ਜਿਸ ਚੋਂ ਬੇਦੀ ਕਾਲੋਨੀ ਦਾ ਰਹਿਣ ਵਾਲਾ ਗੁਰਜੀਤ ਸਿੰਘ ਹੈ ਤੇ ਗੋਬਿੰਦ ਐ ਇਨਕਲੇਵ ਮੁੱਖ ਗੇਟ ਦਾ ਗੁਰਦੀਤ ਸਿੰਘ ਤੇ ਪਿੰਡ ਅਲੀ ਦਾ ਲਵ ਤੇ ਪਿੰਡ ਇੱਛਾ ਵਾਲਾ ਤੋਂ ਵਿਸ਼ਵਦੀਪ ਸਿੰਘ ਹੈ ਇਨਦੇ ਨਾਲ ਹੀ ਇੱਕ ਇਨਵਰਟਰ ਮਕੈਨਿਕ ਵਰਿੰਦਰ ਸਿੰਘ ਤੇ ਬਸਤੀ ਆਵਾਦਾ ਕ੍ਰਿਸ਼ਵੀ ਹੈ ਜੋ ਲਾਪਤ ਹੈ ਜਾਣਕਾਰੀ ਮੁਤਾਬਕ ਇਹ ਸਾਰੇ ਬੀਤੇ ਕੱਲ ਸ਼ਾਮ ਤੋਂ ਲਾਪਤਾ ਨੇ ਤੇ ਸਾਨੀਆਂ ਦੇ ਫੋਨ ਵੀ ਬੰਦ ਆ ਰਹੇ ਨਹੀਂ ਇਸੇ ਤਹੀ ਪੁਲਿਸ ਤੇ ਲਾਪਤਾ ਹੋਏ ਨੌਜਵਾਨਾਂ ਦੇ ਪਰਿਵਾਰ ਵਾਲਿਆਂ ਤੋਂ ਸੁਣੋ ਕੀ ਕੁਝ ਕਹਿੰਨਾ ਚਾਰ ਬੱਚੇ ਜਿਨ੍ਹਾਂ ਦੀ ਕਰੀਬ ਮੁਕਰੀਬ 17-18 ਸਾਲ ਹੈ ਇਹ ਚਾਰੇ ਇੱਕੋ ਕਲਾਸ ਪੜ੍ਹਦੇ ਆ ਇਹ ਕੱਲ ਸ਼ਾਮ ਦੇ ਮਿਸਿੰਗ ਹੈ ਸਾਡੇ ਧਿਆਨ ਦੇ ਵਿੱਚ ਆਇਆ ਇਹਨਾਂ ਦੇ ਨਾਲ ਜਿਹੜਾ ਇੱਕ ਹੋਰ 40 ਸਾਲ ਦੀ ਉਮਰ ਦਾ ਹੈ ਇਨਵਰਟਰ ਮਕੈਨਿਕ ਉਹ ਵੀ ਇਹਨਾਂ ਦੇ ਲਾਲ ਪ੍ਰਸਾਰਿਆ ਦੇ ਮੋਬਾਈਲ ਫੋਨ ਬੰਦ ਆ ਰਹੇ ਜਿਸ ਦੇ ਚਲਦੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਸੀਆਈਏ ਦੀਆਂ ਟੀਮਾਂ ਬਣਾਈਆਂ ਸਾਡੀ ਥਾਣੇ ਦੀਆਂ ਟੀਮਾਂ ਸਪੈਸ਼ਲ ਪੁਆਚ ਅਸੀਂ ਕੈਮਰਾ ਵਗੈਰਾ ਚੈੱਕ ਕਰਦੇ ਜਿੱਥੇ ਉਹਨਾਂ ਦੀ ਲਾਸਟ ਲੋਕੇਸ਼ਨ ਸੀ ਉਮੀਦ ਹੈ ਕਿ ਜਲਦੀ ਲੱਭ ਜਾ ਜੀ ਮੇਰੀ ਮਾਸੀ ਦਾ ਲੜਕਾ ਹੈ ਵਰਿੰਦਰ ਸਿੰਘ ਜੀ ਉਹ ਮੀਟਰ ਦਾ ਕੰਮ ਕਰਦਾ ਇੱਕੋ ਦੁਕਾਨ ਤੇ ਕਾਫੀ ਸਾਲ ਹੋ ਗਏ ਨੇ ਤੋਨੂੰ ਦੋ ਮੁੰਡੇ ਆਏ ਆ ਇੱਕ ਵਿਸ਼ਵਦੀਪ ਪਿਛੇ ਵਾਲੇ ਤੋਂ ਤੇ ਇੱਕ ਮੁੰਡਾ ਗੁਰਦੇਵ ਦੋਵੇਂ ਦੇ ਕਲੇਮ ਤੋਂ ਉਨ ਨੂੰ ਇਸ਼ਿਆਲੇ ਲੈ ਗਿਆ ਨੇ ਇਨਵਰਟਰ ਠੀਕ ਕਰਨ ਵਾਲੇ ਵੀ ਸ਼ੋਦੀ ਆਪਣੇ ਘਰੇ ਤੇ ਘਰੇ ਉਹਨੇ ਇਨਵਰਟਰ ਚੈੱਕ ਕੀਤਾ ਉਹਦੀ ਮੰਮੀ ਨੇ ਦੱਸਿਆ ਇਹ ਲੈ ਵੀ ਇਨਵਰਟਰ ਚੈੱਕ ਕਰਕੇ ਬਾਪਾ ਛੱਡਣ ਗਏ ਨੇ ਤੇ ਉਸ ਤੋਂ ਬਾਅਦ ਨਾ ਤਾਂ ਆਉਂਦਾ ਸਾਡੇ ਮੁੰਡੇ ਦਾ ਪਤਾ ਲੱਗਾ ਬ੍ਰਿੰਦਰ ਸਿੰਘ ਦਾ ਤੇ ਨਾ ਇਹ ਦੋ ਦੂਤ ਮੁੰਡਿਆਂ ਦਾ ਪਤਾ ਇਹਦਾ ਬ੍ਰਿੰਦਰ ਸਿੰਘ ਏ ਇਹ ਜਿਹੜਾ ਇੱਕ ਕਿੰਨੇ ਸਾਲਾਂ ਦੀ ਉਮਰ ਹੈਗੀ ਹੈ ਇਹ ਪੜਦਾ ਵੀ ਨਹੀਂ ਨਹੀਂ ਇਹ ਤਾਂ 40 42 ਸਾਲ ਦਾ ਇਹ ਤਾਂ ਇਨਵਰਟਰ ਦਾ ਕੰਮ ਕਰਦਾ ਹੈ ਵੀ 25 ਸਾਲ ਤੋਂ ਇੱਕੋ ਦੁਕਾਨ ਤੇ ਲੱਗਾ ਹੈ ਦੋ ਬੱਚੇ ਇਹਦੇ ਛੋਟੇ ਛੋਟੇ ਅੱਛਾ ਜਿਹੜੇ ਬੱਚੇ ਜਿਹੜੇ ਨੋਜ ਉਹਨਾਂ ਦੀ ਗੱਲ ਕੀਤੀ ਜਾ ਰਹੀ ਹੈ ਲਾ ਪਤਾ ਇਹ ਵੀ ਲਾ ਪਤਾ ਆਣੀ ਅੰਨੇ ਇਹ ਉਹ ਨਾਲ ਹੀ ਗਏ ਦੁਕਾਨ ਤੋਂ ਲੈ ਕੇ ਗਿਆ ਜੀ ਕੰਮਗਾਰ ਵਾਸਤੇ ਸਾਡਾ ਸਾਡਾ ਨੋਮਟਰ ਖਰਾਬ ਹੈ ਤੁਸੀਂ ਦੱਸਿਓ ਵਿਸ਼ਪ ਜੀ ਦਾ ਕੀ ਰੋਲ ਆ ਰਿਹਾ ਆ ਦੀ ਮਾਲ ਆ ਉਹ ਉਹਦੀ ਮੰਮੀ ਨੂੰ ਗੁਰਦੇਤ ਦੇ ਘਰੋਂ ਲੈ ਕੇ ਗਿਆ ਵਿਸ਼ਪ ਜੀ ਵੀ ਉਹੀ ਸਾਡੇ ਬੰਦੇ ਨੂੰ ਲੈ ਕੇ ਗਿਆ ਉਹਦੀ ਮੰਮੀ ਨੂੰ ਰਾਤੀ ਫੋਨ ਕੀਤਾ ਗੁਰਦੇਤ ਦੀ ਮੰਮੀ ਨੇ ਤੇ ਉਹ ਕਹਿੰਦੀ ਟੈਨਸ਼ਨ ਨਾ ਲਵੋ ਬੱਚੇ ਸਾਰੇ ਵਾਪਸ ਆ ਜਾਣਗੇ ਫਿਰ ਸਵੇਰ ਗੁਰਦੇਤ ਦੀ ਮੰਮੀ ਤੇ ਉਹਦੀ ਸਿਸਟਰ ਤੇ ਸਾਡੇ ਮੇਰਾ ਬ੍ਰਦਰ ਉਹਨਾਂ ਦੇ ਘਰੇ ਗਿਆ ਤੇ ਕਹਿੰਦੇ ਤੁਸੀਂ ਟੈਨਸ਼ਨ ਨਾ ਲਵੋ ਘੰਟੇ ਤੱਕ ਆ ਜਾਣਗੇ ਔਰ ਜਿਹੜੀ ਗੁਰਦੇਵ ਵਿਸ਼ਵਦੀ ਮੰਮੀ ਆ ਉਹਨੂੰ ਕੋਈ ਟੈਨਸ਼ਨ ਨਹੀਂ ਹੈਗੀ ਉਹਨੂੰ ਹੁਣ ਪ੍ਰਸ਼ਾਸਨ ਲੈ ਕੇ ਆਇਆ ਘਰੋਂ ਤੇ ਹੁਣ ਉਹ ਕਹਿੰਦੀ ਲੈ ਵੀ ਮੈਨੂੰ ਨਹੀਂ ਪਤਾ ਮੈਨੂੰ ਕੋਈ ਫੋਨ ਨਹੀਂ ਆਇਆ ਹੁਣ ਨਹੀਂ ਮੰਦੀ ਭਈ ਤੁਹਾਡਾ ਕੋਲ ਨਾ ਪਤਾ ਹੋਇਆ ਸਾਡਾ ਇਹ ਮੇਰੀ ਮਾਸੀ ਦਾ ਲੜਕਾ ਵਰਿੰਦਰ ਸਿੰਘ ਜੀ ਜਿਹਦੀ 42 ਸਾਲ ਹੋ ਗਏ ਹਾਂਜੀ ਹਾਂਜੀ ਦੇਵ ਸਰ ਮੋੜਸਪੁਰ ਤੇ ਕਿੰਨੇ ਬੱਚੇ ਸੀਗੇ ਚਾਰ ਬੱਚੇ ਜੀ ਇੱਕੋ ਇੱਕ ਬੱਚਾ ਹੋਰ ਇੱਕ ਵਰਿੰਦਰ ਸਿੰਘ ਜੀ ਮੇਰੀ ਮਾਸੀ ਦਾ ਲੜਕਾ ਹੈ ਉਹ ਮੀਟਰ ਦਾ ਕੰਮ ਕਰਦਾ ਜੀ ਮੇਰਾ ਬੇਟਾ ਕਾਰ ਸੁੱਤਾ ਹੋਇਆ ਸੀਗਾ ਇੱਕ ਵਿਸ਼ਵ ਬੇਟਾ ਆਇਆ ਉਹਨੂੰ 4 4:30 ਵਜੇ ਲੈਣ ਵਾਸਤੇ ਹੰਤਾ ਬਾਜ਼ਾਰ ਮੈਂ ਕੱਪੜੇ ਲੈਣ ਜਾਣਾ ਗੁਰਦੀਪ ਮੇਰੇ ਨਾਲ ਚੱਲ ਗੁਰਦੀਪ ਮੇਰੇ ਨਾਲ ਚਲਾ ਗਿਆ ਮੁੜ ਕੇ ਵਾਪਸ ਨਹੀਂ ਆਇਆ ਜਿੱਥੇ ਕਿਹਾ ਕਿੰਨੀ ਉਮਰ ਹੈ ਉਸ ਦੀ 17 ਸਾਲ ਦਾ ਬੇਟਾ ਮੇਰਾ ਕਿੱਥੇ ਪੜਦਾ ਸੀਗੇ ਇਸ ਸਮਾਜ ਮਾਡਲ ਤੇ ਪੜਦੇ ਨੇ ਬੱਚੇ ਇਹ ਵੀ ਨਾਲ ਹੀ ਪੜਦਾ ਬੇਟਾ ਇੱਕ ਮਤਲਬ ਜਿਹੜੇ ਮੁੰਡੇ ਲਾਪਤਾ ਹੋਏ ਨਾਲ ਇਕੱਠੇ ਦੋਸਤ ਨੇ ਹਾਂਜੀ ਦੋਸਤੀ ਕੇ ਕਲਾਸ ਵਿੱਚ ਪੜਦੇ ਨੇ ਚਾਰ ਮੁੰਡੇ ਨੇ ਚਾਰ ਮੁੰਡੇ ਆ ਕਿੰਨੇ ਵਜੇ ਕਰੋਗੇ ਇਹ ਘਰੋਂ 4:30 ਵਜੇ ਮੁੰਡਾ ਇੱਕ ਲੈਣ ਆਇਆ ਇਹਨੂੰ ਕਹਿੰਦਾ ਦੁਕਾਨ ਤੋਂ ਕੱਪੜੇ ਲੈਣੇ ਆ ਤੇ ਮੇਰੇ ਨਾਲ ਆ ਜਾ ਕੱਲ ਦੀ ਘਟਨਾ ਹੈ ਕੱਲ ਦੀ ਉਸ ਤੋਂ ਬਾਅਦ ਕੀ ਵਾਪਸ ਉਸ ਤੋਂ ਬਾਅਦ ਜੇ ਤੱਕ ਕੋਈ ਫੋਨ ਨਹੀਂ ਆਇਆ ਕੋਈ ਮੁੰਡਾ ਪਰਨ ਆ ਰਹੀ ਹੈ ਸੋਚ ਆ ਫਾਰੇ ਫੋਨ ਉਹਨਾਂ ਨਾਲ ਲੜਾਈ ਝਗੜਾ ਨਹੀਂ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਸਾਡੇ ਬੇਟੇ ਦਾ ਕਿਸੇ ਨਾਲ ਵੀ ਨਹੀਂ ਹੈ ਹਾਂ ਬਸ ਜੇ ਚਾਵਾਂ ਦਾ ਕੋਈ ਕਨੈਕਸ਼ਨ ਹੈ ਕੋਈ ਇਹਨਾਂ ਦਾ ਕੋਈ ਕੰਮ ਕਰਨੀ ਆ ਰਹਿਣੇ ਹੋਵੇ ਕੋਈ ਵੀ ਨਹੀਂ ਟਾਡੇ ਬੇਟੇ ਤੁਹਾਡੇ ਬੇਟੇ ਨਾਲ 21 21 ਬੱਚਾ ਤੁਹਾਡੇ ਬੇਟੇ ਨਾਲ ਹਾਂਜੀ ਜਿਹੜਾ ਲੈ ਕੇ ਗਿਆ ਵਿਸ਼ੋ ਮੈਂ ਮੁੰਡਾ ਇੱਛੇ ਵਾਲੇ ਤੁਹਾਡੇ ਬੇਟੇ ਦਾ ਕੀ ਨਾਮ ਹੈ ਗੁਰਦੀਪ ਸਿੰਘ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ ਸਾਡੇ ਬੱਚੇ ਵਾਪਸ ਆ ਲੈਗੇ ਚਿੰਨੀ ਤੋਂ ਚਿੰਨੀ ਤੋਂ ਪ੍ਰਸ਼ਾਸਨ ਤੋਂ ਇਹ ਮੰਗੇ ਕਿ ਸਾਡੀ ਕਾਮੀ ਕਿਥੇ ਜਤੋਂ ਟੋਟਲ ਕਿੰਨੇ ਬੱਚੇ ਨੇ ਚਾਰ ਪੰਜ ਪੰਜ ਬੱਚੇ ਮੇਰਾ ਬ੍ਰਦਰ ਹੈ ਗੁਰਦੀਪ ਸਿੰਘ ਕੱਲ ਕੋਈ ਗੱਲ ਵੀ ਹੋਈ ਕਰੇ ਸਕੂਲੋਂ 1 ਵਜੇ ਆਇਆ ਵਾ ਕਰੇ ਉਸ ਤੋਂ ਬਾਅਦ ਸਾਡੇ 4 ਵਜੇ ਫੋਨ ਆਇਆ ਇਹਨੂੰ ਕੀ ਵੀ ਲੱਕੀਤ ਗਏ ਆਏ ਨੇ ਅਵਿਸ਼ਵਦੀਪ ਨਾਮ ਲੈਣ ਆਇਆ ਵਾ ਉਹ ਕਹਿੰਦਾ ਵੀ ਆਜਾ ਕੱਪੜੇ ਲੈਣ ਜਾਣੇ ਆਪਾਂ ਇਹ ਕਹਿੰਦਾ ਚਾ ਨਹੀਂ ਮੈਂ ਨਹੀਂ ਜਾਣਾ ਇੱਕ ਵਾਰੀ ਤਾਂ ਉਹਨੇ ਮਨਾਂ ਕਰ ਦਿੱਤਾ ਬਾਅਦ ਵਿੱਚ ਇਹ ਕਹਿੰਦਾ ਨਹੀਂ ਫੇ ਚੱਲ ਨਾਲ ਚੱਲ ਬਾਬਾ 10 ਮਿੰਟ ਚ ਆਏ ਨੇ ਜੋ 10 ਮਿੰਟ ਨੂੰ ਮੁੰਡੇ ਗਏ ਅੱਜ ਦਿੱਤੇ ਰਾਤ ਰਾਸਾਰੀ ਪਹੁੰਚ ਗਿਆ ਗੁਰਦੂਰੇ ਸਾਨੂੰ 7 ਵਜੇ ਕੁਝ ਮਿੰਟ ਤੇ ਫੋਨ ਆਇਆ ਵੀ ਕਹਿੰਦੇ ਬਾਬਾ ਜੀ ਆਉਣ ਨਹੀਂ ਦਿੰਦੇ ਭਾਈ ਕਿ ਦਿਦੀ ਤੁਸੀਂ ਮੈਨੂੰ ਲਾਜੋ ਵੀ ਨੇਰਾ ਹੋ ਗਿਆ ਮੈਂ ਉਸੇ ਟਾਈਮ ਗੁਰਦੂਰੇ ਸਾਹਿਬ ਗਿਆ ਰਾਤੋਂ ਤੁਸੀਂ ਜਿਹੜੀ ਵੀ ਕੈਂਪਸ ਵਿੱਚ ਸਾਰੀਆਂ ਰਿਕਾਰਡਿੰਗਸ ਬਾਰੇ ਦੇਖਿਆ ਕੁਝ ਵੀ ਨਹੀਂ ਆਇਆ ਉਹਦੇ ਵਿੱਚ ਬੱਚੇ ਗੁਰਦਾਰੇ ਨਹੀਂ ਆਏ ਰਾ 11:15 ਤੱਕ ਸਿੱਧੇ ਹੀ ਇੰਤਜ਼ਾਰੇ ਰਹੇ ਆ ਉਸ ਤਵਾਂ ਸਿੱਧੀ ਨਾਲੇ ਜਾ ਕੇ ਅਸੀਂ ਕੰਪਲੇਂਟ ਵੀ ਕਰਤੀ ਹੈ ਲੇਕਿਨ ਪ੍ਰਸ਼ਾਸਨ ਦੇ ਆਜ ਤੱਕ ਕੁਝ ਵੀ ਨਹੀਂ ਸੁਲਵਾਈ ਕੀਤੀ ਕਿ ਪਹਿਲਾਂ ਵੀ ਆਪਾਂ ਚ ਪਹਿਲਾਂ ਦੋਸਤ ਮਿਲਦੇ ਹੁੰਦੇ ਸੀ ਅੱਗੇ ਆ ਜਾਂਦੇ ਹਾਂ ਹਾਂ ਸਾਰੇ ਮਿਲਦੇ ਆ ਸਕੂਲ ਆਉਂਦੇ ਜਾਂਦੇ ਕਿੱਠੇ ਆਉਂਦੇ ਬਟ ਐਤ ਕੀ ਵੀ ਸ਼ਮਨੀ ਮੰਮਾ ਨੇ ਸਾਰਾ ਕੁਝ ਸਾਨੂੰ ਇਹ ਕਿਹਾ ਵਾ ਕਹਿੰਦੀ ਵੀ ਬੱਚੇ ਆ ਜਾਣਗੇ ਆਜਣਗੇ ਤੁਸੀਂ ਟੈਨਸ਼ਨ ਨਾ ਲਓ ਜਦ ਕਿ ਅਸੀਂ ਰਾਤ ਦੇ 8:00 ਥਾਣੇ ਆ ਜਾ ਰਹੀਆਂ ਉਹਨਾਂ ਦੇ ਪੇਰੈਂਟ ਨਹੀਂ ਆਏ ਇਹ ਕਿਹੜੀ ਕਲਾਸ ਚ ਪੜ੍ਹਦੇ ਸੀ ਕਿਹੜੇ ਸਕੂਲ ਚ ਸੀਗੇ ਪਲੱਸ 2 ਚ ਪੜ੍ਹਦੇ ਆ ਦਿਸ ਮਾਈ ਮੋਡਰਨ ਸਕੂਲ ਚ ਪੜ੍ਹਦੇ ਆ ਕਿੰਨੇ ਬੱਚੇ ਜਿਹੜੇ ਆ ਇਕੱਠੇ ਜਿਹੜੇ ਲਾਭ ਹੁੰਦਾ 4 ਬੱਚੇ ਆ 5 ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੀ ਗੱਲ ਕਰ ਰਹੇ ਜੀ ਅਸੀਂ ਗੁਰਦੁਆਰਾ ਜਾਮਨ ਸਾਹਿਬ ਦੀ ਗੱਲ ਕਰ ਰਹੇ ਆ ਬੱਚਿਆਂ ਨੇ ਸਾਨੂੰ ਫੋਨ ਕੀਤਾ ਸੀ ਬੱਬੂ ਜੀ ਆਣ ਨਹੀਂ ਦੇ ਰਹੇ ਮੈਂ ਗਈ ਹਾਂ ਮੈਂ ਕਿਹਾ ਚਲੋ ਮੈਂ ਲੈ ਆਨੀ ਹੈ ਵੀ 8:00 8:30 ਦੇ ਟਾਈਮ ਮੈਂ ਹੀ ਲੈ ਆਨੀ ਆ ਮੈਂ ਗਈ ਹਾਂ ਉਸ ਤੋਂ ਬਾਅਦ ਗੁਰਦਾਰੇ ਸਾਹਿਬ ਦੇ ਦਰਬਾਰ ਵਗੈਰਾ ਸਭ ਕੁਝ ਬੰਦ ਸੀਗੀ ਵਿਸ਼ਪ ਦੇ ਬਾਈਕ ਤੇ ਲੈ ਕੇ ਗਏ ਸੀ ਸਾਡੇ ਵਗੈਰਾ ਕੋਈ ਬਾਈਕ ਵਗੈਰਾ ਵੀ ਨਹੀਂ ਹੈਗੀ ਅਸੀਂ ਵਿਸ਼ਪ ਦੇ ਪੇਰੈਂਟਸ ਨੂੰ ਫੋਨ ਕੀਤਾ ਵਾ ਕਿ ਕੁਝ ਸੀ ਆਪਦੀ ਬਾਈਕ ਦਾ ਨੰਬਰ ਦੱਸੋ ਬੱਚੇ ਦਾ ਵੀ ਅਸੀਂ ਉਹ ਤੇ ਦੱਸ ਦਿੰਦੇ ਆ ਕਿ ਕਢਵਾ ਲੈਣੇ ਆ ਬਟ ਵਿਸ਼ਪ ਦੇ ਪੇਰੈਂਟਸ ਨੇ ਸਾਨੂੰ ਕਿਹਾ ਵਾ ਕਿ ਉਹ ਤੇ ਨੰਬਰ ਵਗੈਰਾ ਬਾਈਕ ਦਾ ਕੁਝ ਵੀ ਨਹੀਂ ਹੈਗਾ ਜਦ ਕਿ ਜਿਹੜੀ ਰਿਕਾਰਡਿੰਗਸ ਆਈ ਹੈ ਉਹਦੇ ਵਿੱਚ ਵਿਸ਼ਪ ਦੇ 플레이ਟਸ ਦੇ ਨੰਬਰ ਪੱਟ ਲੱਗੀਆਂ ਹੋਈਆਂ ਵਾ ਬਾਈਕ ਤੇ ਜਦੋਂ ਤੁਸੀਂ ਫੋਨ ਦਰਾਈ ਕੀਤਾ ਫੋਨ ਸਵਿਚ ਆਫ ਨੇ ਫੋਨ ਸਵਿਚ ਆਫ ਆ ਰਹਿਣਾ ਤਾਂ ওই ਤੋਂ ਬਾਅਦ ਜਦੋਂ ਬੱਚੇ ਦੀ ਗੱਲ ਹੋਈਏ ਸਾਡੇ ਨਾਲ ਵੀ ਗੁਰਦਾਰ ਵਾਪਾ ਸਾਹਿਬ ਆਣ ਨਹੀਂ ਦੇ ਰਹੇ ਉਹ ਕਹਿੰਦੇ ਸੀ ਸਵੇਰੇ ਆਵਾਂਗੇ ਉਸ ਤੋਂ ਬਾਅਦ ਸਾਨੂੰ ਅੱਜ ਤੱਕ ਹਾਲੇ ਤੱਕ ਕੋਈ ਵੀ ਸੁਚੀਜ ਕਰਾ ਨਹੀਂ ਕੀਤਾ ਗਿਆ ਕਿ ਬੱਚੇ ਦੀ ਨਾਂ ਫੋਨ ਹੋਇਆ ਕਿਸੇ ਵੀ ਤਰ੍ਹਾਂ ਦੇ ਨਾ ਕੁਝ ਵੀ ਨਹੀਂ ਹੋਇਆ ਸਾਨੂੰ ਅੱਜ ਤੱਕ ਪਤਾ ਨਹੀਂ ਲੱਗਾ ਹੁੰਦਾ ਪ੍ਰਸ਼ਾਸਨ ਤਾਂ ਇਹ ਮੰਨ ਕਰਦਾ ਕਿ ਬੱਚੇ ਜਿੰਨੇ ਵੀ ਹੈਗੇ ਬਸ ਸਹੀ ਸਲਮ ਨੂੰ ਸਾਨੂੰ ਕਰੇ ਪਛਾਤਾ ਸਰ ਇਹ ਫਿਰੋਜ਼ਪੁਰ ਸ਼ਹਿਰ ਦਾ ਮੈਟਰ ਹੈ ਜੀ ਫਿਰੋਜ਼ਪੁਰ ਸ਼ਹਿਰ ਦੇ ਨਜ਼ਦੀਕ ਪਿੰਡਾਂ ਦੇ ਬਸਤੀਆਂ ਦੇ ਚਾਰ ਬੱਚੇ ਆ ਟੀਨੇਜਰ ਜਿਹੜੇ ਪਲੱਸ 2 ਚ ਪੜਦੇ ਆ ਦੇਵ ਸਮਾਜ ਸਕੂਲ ਦੇ ਵਿੱਚ ਚਾਰੋਂ ਇੱਕੋ ਕਲਾਸ ਚ ਪੜਦੇ ਨੇ ਔਰ ਪੰਜਵਾਂ ਜਿਹੜਾ ਲੜਕਾ ਬਰਿੰਦਰ ਆ ਉਹ ਜਿਹੜੇ ਇਨਵਰਟਰ ਠੀਕ ਕਰਨ ਦਾ ਕੰਮ ਕਰਦਾ ਉਹਦੀ ਏਜ ਕੋਈ 38-40 ਸਾਲ ਦੇ ਕਰੀਬ ਆ ਕੱਲ ਸ਼ਾਮ ਤੋਂ ਇਹ ਸਾਰੇ ਜਿਹੜੇ ਆਪਣੇ ਵਿਸ਼ਵਦੀਪ ਤੇ ਗੁਰਦੇਵਤ ਮੁੰਡਾ ਹੈਗੇ ਆ ਇਹ ਬਰਿੰਦਰ ਨੂੰ ਇਨਵਰਟਰ ਠੀਕ ਕਰਨ ਵਾਸਤੇ ਘਰੇ ਬੁਲਾਉਂਦੇ ਆ ਉਸ ਤੋਂ ਬਾਅਦ ਉਹ ਕਹਿੰਦੇ ਕਿ ਇਨਵਰਟਰ ਠੀਕ ਨਹੀਂ ਉਹਨੂੰ ਦੁਕਾਨ ਤੇ ਲੈ ਕੇ ਜਾਣਾ ਪਏਗਾ ਦੁਕਾਨ ਤੇ ਜਾਣ ਤੋਂ ਬਾਅਦ ਇਹਨਾਂ ਸਾਰਿਆਂ ਦੇ ਫੋਨ ਬੰਦ ਆ ਰਹੇ ਆ ਪੰਜਾਂ ਜਣਿਆਂ ਦੇ ਬਰਿੰਦਰ ਦਾ ਪਲੱਸ ਜਿਹੜੇ ਚਾਰੋਂ ਬੱਚੇ ਨੇ ਜਿਹੜੇ ਗੁਰਦੇਵਤ ਸਿੰਘ ਆ ਮੁੰਡਾ ਗੋਬਿੰਦਨ ਕਲੇਬ ਤੋਂ ਵਿਸ਼ਵਦੀਪ ਸਿੰਘ ਛੇ ਵਾਲੇ ਤੋਂ ਆ ਜੀ ਬਰਿੰਦਰ ਜਿਹੜਾ ਮੁੰਡਾ ਇਨਵਰਟਰ ਠੀਕ ਕਰਦਾ ਉਹ ਹੈਗਾ ਗੰਬੋਜਨਗਰ ਤੋਂ ਫਰੋਇਪਰ ਤੋਂ ਤੇ ਲਾਭਪ੍ਰੀਤ ਸਿੰਘ ਅਲੀਕੇ ਤੋਂ ਤੇ ਗਰਜੀਤ ਸਿੰਘ 베ਦੀਕੁਲਨ ਤੋਂ ਸੋ ਇਹ ਪੰਜੇ ਜਿਹੜੇ ਲੜਕੇ ਨੇ ਇਹ ਕੱਲ ਸ਼ਾਮ 5 5:30 ਵਜੇ ਤੋਂ ਬਾਅਦ ਗਾਇਬ ਨੇ ਇਹਨਾਂ ਦੇ ਫੋਨ ਬੰਦ ਆ ਰਹੇ ਨੇ ਔਰ ਅਸੀਂ ਜਿਹੜੇ ਸਾਰੇ ਵੱਖ-ਵੱਖ ਪਰਿਵਾਰਕ ਮੈਂਬਰ ਆ ਇੱਥੇ ਫਰੀਪੁਰ ਐਸਐਸਬੀ ਦਫ਼ਤਰ ਇਕੱਠੇ ਹੋ ਕੇ ਆਏ ਆ ਕਿ ਸਾਡੇ ਬੱਚੇ ਕੱਲ੍ਹ ਦੇ ਗਾਇਬ ਨੇ ਘਰ ਵਾਪਸ ਨਹੀਂ ਆਏ ਫੋਨ ਬੰਦ ਨੇ ਉਹਨਾਂ ਨਾਲ ਕੋਈ ਵੀ ਅਨਸਕਾਮੀ ਘਟਨਾ ਵਾਪਰ ਸਕਦੀ ਐ ਇਸ ਕਰਕੇ ਉਹਨਾਂ ਦਾ ਪਤਾ ਲਗਾਇਆ ਜਾਵੇ ਉਹਨਾਂ ਨੂੰ ਘਰੇ ਘਰੇ ਪਹੁੰਚਾਇਆ ਜਾਵੇ ਵਾਪਸ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਤੇ ਹਜੇ ਤੱਕ ਇਹ 6 ਲੋਕ ਲਾਪਤਾ ਨਹੀਂ ਹਜੇ ਤੱਕ ਇਹਨਾਂ ਦੀ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਸਭ ਕੁਝ ਅਲੱਗ-ਅਲੱਗ ਆਪਣੀ ਗੱਲ ਦੱਸ ਰਹੇ ਨੇ ਕਿ ਕਿਸੇ ਨੇ ਇਹਨਾਂ ਨੂੰ ਬਾਈਕ ਤੇ ਜਾਂਦੇ ਦੇਖਿਆ ਇਹਨੂੰ ਕਿਨਵਰਟਰ ਮਕੈਨਿਕ ਵਰਿੰਦਰ ਸਿੰਘ ਘਰ ਆਇਆ ਸਾਰੇ ਲੋਕ ਆਪਣੀ ਅਲੱਗ-ਅਲੱਗ ਇਸ ਤੇ ਗੱਲਾਂ ਦੱਸ ਰਹੇ ਨੇ ਪਰ ਅਸਲ ਚ ਸੱਚਾਈ ਕੀ ਹਜੇ ਵੀ ਸਾਹਮਣੇ ਨਹੀਂ ਆਈ ਹੈ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਲੋਕਾਂ ਨੂੰ ਲੱਭਣ ਚ ਲੱਗੀ ਹੋਈ ਹੈ ਤੇ ਹੁਣ ਆਉਣ ਵਾਲੇ ਸਮੇਂ ਚ ਦੇਖਣਾ ਹੋਵੇਗਾ ਕਿ ਇਸ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਇਹ 6 ਲੋਕ ਕਦੋਂ ਮਿਲਦੇ ਨੇ ਤੇ ਇਹਨਾਂ ਦੇ ਨਾਲ ਕੀ ਹੋਇਆ ਤੇ ਲਾਪਤਾ ਕਿਸ ਤਰ੍ਹਾਂ ਹੋਏ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਪਰ ਪਰਿਵਾਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਜ਼ਰੂਰ ਹੈ ਬਾਕੀ ਤੁਹਾਡੇ ਇਸ ਖਬਰ ਤੇ ਕੀ ਕੁਝ ਕਰਨਾ ਹੈ ਤੁਸੀਂ ਵੀ ਕਮੈਂਟ ਕਰਕੇ ਜੋ ਦੋਸਤੋ ਤੇ ਪੰਜਾਬ ਦੇ ਬਰੇਸ ਲਈ ਦੇਖਦੇ ਰਹੋ ਪੰਜਾਬ ਦਾ